ਕੋਈ ਝੂਟਾ ਦਊ।
ਆਪ ਤਾਂ ਉਹਨੇ ਸੱਤ ਰਹਿ ਗਈ, ਮੈਂ ਤਾਂ ਸੱਤ ਹੀ ਰਹੂੰਗੀ।
ਐ ਤਾਂ ਕਿੰਨੇ ਸੱਤ ਲਏਂਗੀ ਪਰ ਬਾਹਲਾ ਨਾ ਬੋਲ, ਮੈਂ ਪੇਪਰ ਨਹੀਂ ਕਰਾਇਆ ਕੱਲ ਮੈਂ ਤੈਨੂੰ।
ਮੈਂ ਲਾਉਂਗੀ ਬਈ, ਮੈਂ ਤਾਂ ਲਾਉਂਗੀ, ਮੈਂ ਸੱਤ। ਤੇ ਫੇਰ ਜੇ ਤੂੰ ਕਰਾਉਣੀ ਆ ਨਾ, ਫੇਰ ਇਹ ਚ ਵੀ ਆਸਾਨ ਕਰਦੀ ਆ ਤੂੰ।
ਹਾਂ ਲੈ, ਇਹ ਤਾਂ ਨਹੀਂ।
ਫਿਰ ਨਾ ਕਰਾਇਆ ਕਰ, ਨਹੀਂ ਤੂੰ ਨਾ ਕਰਾਇਆ ਕਰ, ਮੈਨੂੰ ਤਾਂ ਆਉਂਦਾ ਹੈ ਸਾਰਾ ਕੁਝ।
ਫੇਲ ਹੀ ਹੋ ਜਾਏਗੀ।
ਉਰੇ ਆਓ ਬੱਚੋ, ਖੜੋ।
ਆਏ।
ਓਹੋ।
ਮੈਂ ਤੁਹਾਨੂੰ ਦੱਸਦਾ ਬਿਜਲੀ ਕਿਵੇਂ ਬਣਦੀ ਆ, ਜਾਓ।
ਨਹੀਂ ਨਹੀਂ,
ਨਹੀਂ, ਅਸੀਂ ਸਿੱਖਣਾ ਹੀ ਨਹੀਂ।
ਮਾੜਾ ਸਿੱਖ ਲਓ, ਵੱਡੇ ਪ੍ਰੋਫੈਸਰ ਬਣ ਜਾਓਗੇ।
ਨਹੀਂ ਨਹੀਂ, ਉਦੋਂ ਨੂੰ ਸਿੱਖ ਲਾਂਗੇ ਅਸੀਂ ਜਦੋਂ ਨੂੰ ਕਾਲਜ ਕੂਲਜ ਜਾਵਾਂਗੇ ਨਾ, ਅਸੀਂ ਨਹੀਂ।
ਹਜੇ ਅਸੀਂ ਸੱਤਵੀਂ ਚ ਆ ਤੇ ਸੱਤਵੀਂ ਦਾ ਹੀ ਕੰਮ ਕਰਾਂਗੇ।
ਅਜੇ ਝੂਠ।
ਓਏ ਆ ਜਾਓ, ਫੇਰ ਝੂਠ ਨਾ, ਫੇਰ ਸਾਰਾ ਦਿਨ ਝੂਠਣ ਤੇ
ਆ ਨਹੀਂ, ਕੋਈ ਨਹੀਂ, ਅਸੀਂ ਸੱਤਵੀਂ ਦਾ ਕੰਮ।
ਹੁਣ ਤਾਂ ਤੈਨੂੰ ਸੱਤਵੀਂ ਦਾ ਨਹੀਂ ਆਉਂਦਾ, ਤੁਸੀਂ ਬਿਜਲੀਆਂ ਬਾਰੇ ਦੱਸਣ ਲੱਗ ਰਹੇ ਸਾਨੂੰ।
ਸਹੀ ਹੈ, ਇਹ ਸਾਨੂੰ ਸੱਤਵੀਂ ਦਾ ਹੀ ਮਸਾ ਆਉਂਦਾ।
ਜਾਣੇ ਕੋ ਲਾਹਾਂ ਚੱਪੇ।
ਚਲੋ ਚੱਲ ਚੱਲੇ ਜਾਣੇ ਜਾਣੇ, ਚਲੋ ਚੱਲ ਗਏ।
ਆਹ ਦੇਖੋ, ਇਹ ਬਿਜਲੀ ਤਿਆਰ ਕਰਨ ਵਾਲਾ ਪ੍ਰੋਜੈਕਟ ਹੈ। ਇਹਦਾ ਨਾਂ
ਆਪ ਤਾਂ ਫੋਨ ਤੋਂ ਬੰਦੀ ਜਾਂਦਾ ਹੈ।
ਨੈਟ ਤੇ ਵੀ ਇਹਦਾ ਨਾਂ, ਇਹਦਾ ਨਾਂ ਗਾ ਕੁੱਲੂ ਘਰਾ। ਇਹਦੇ ਨਾਲ ਬਿਜਲੀ
ਲੈ ਚਾਚਾ,
ਮੈਨੂੰ ਘਰ ਕੀ ਹੁੰਦਾ ਹੈ?
ਤਿਆਰ। ਉਹ ਤੁਹਾਨੂੰ ਅਜੇ ਪਤਾ ਨਹੀਂ, ਮੇਰੀ PhD ਕਰੀ ਹੋਈ ਹੈ।
ਅੱਛਾ।
ਅੱਜ ਜਦੋਂ ਇਹਨੂੰ ਐ ਘੁਮਾਓਗੇ, ਇਹ ਬਿਜਲੀ ਤਿਆਰ ਹੋ ਜੂਗੀ।
ਹੂੰ। ਅੱਛਾ।
ਜੇ ਇਹਨੂੰ ਐ ਘੁਮਾਓਗੇ, ਪਾਣੀ ਤਿਆਰ ਹੋ ਜੂਗਾ।
ਚਾਚਾ, ਸਾਡੇ ਦਿਮਾਗ 'ਚ ਨਹੀਂ ਪੈਂਦਾ ਇਹ।
ਸਾਨੂੰ ਤਾਂ ਪੜਾਉਂਦੇ ਹੀ ਨਹੀਂ ਆ।
ਹਾਂ, ਸਾਨੂੰ ਕਰਾਉਂਦੇ ਨਹੀਂ, ਫੇਰ ਅਸੀਂ ਕਾਹਦਾ ਸੀ।
ਉਹ ਦਿਮਾਗ ਇੱਕ ਤੂੜੀ ਵਾਲਾ ਕੁੱਪਾ ਤੁਹਾਡਾ, ਸਮਝ ਹੀ ਨਹੀਂ ਆਉਂਦਾ। ਘੁਮਾ ਕੇ ਦੇਖੋ ਇਹਨੂੰ, ਆਏ ਮਾੜਾ ਜਿਹਾ।
ਲੈ ਚਾਚਾ, ਤਾਂ ਸਮਝ ਵੀ ਨਹੀਂ ਆਉਂਦਾ।
ਕਿੱਥੇ ਬਿਜਲੀ ਆ ਗਈ? ਬਿਜਲੀ ਕਿੱਥੇ ਆ ਗਈ?
ਉਹ ਤਾਰਾਂ ਨਹੀਂ ਜੋੜੀਆਂ ਜੇ ਫੇਰ ਹੀ ਆਊਗੀ।
ਫਿਰ ਤਾਰਾਂ ਜੋੜੋ।
ਲੈ ਫਿਰ ਸਾਨੂੰ ਆਈ ਪੜਾਈ ਜਾਂਦਾ ਚਾਚਾ।
ਚਾਰਾਂ ਨਾਲ।
ਆਹ ਦੇਖੋ, ਆਹ ਜਦੋਂ ਤਾਰ ਨਾਲ ਲਾਈਦੇ ਲੱਗ ਗਈ ਐ ਕਰਕੇ, ਇਹ ਬਿਜਲੀ ਤਿਆਰ ਹੋ ਜੂ।
ਅੱਛਾ।
ਚਾਚਾ, ਇਹ ਤਾਰ ਨਹੀਂ ਹੈਗੀ।
ਉਹ ਤੁਹਾਨੂੰ ਪਤਾ ਨਹੀਂ, ਮੇਰੀ PhD ਕਰੀ ਹੋਈ ਹੈ, ਇਹਨੂੰ ਕਿਤਾਬਾਂ 'ਚ ਤਾਰ ਹੀ ਕਹਿੰਦੇ ਆ। ਤੇ ਮਾੜੀ ਜਿਹੀ ਮੋਟੀ ਆ ਗਈ। ਜਦੋਂ ਤੇ ਮਾੜਾ ਜਿਹਾ ਪੰਪ ਮਾਰ ਦੋਗੇ ਤੇ ਚੰਗੇੜੇ ਕੱਢਣ ਲੱਗ ਜੂ, ਪਰ ਮੈਂ ਕਢਾਉਂਦਾ ਨਹੀਂ ਹੁਣ, ਤੁਹਾਡੇ ਕੁੱਤੇ ਪੈ ਜੂ।
ਅੱਛਾ।
ਸਮਝ ਗਈ ਗੱਲ ਸੁਣੋ?
ਹਾਂ, ਪਰ ਇੰਨੀ ਨਹੀਂ ਆਈ, ਇੰਨੀ ਨਹੀਂ ਆਈ।
ਹੋਰ ਤਾਂ ਨਹੀਂ ਕੁਛ ਪੁੱਛਣਾ? ਛੋਟੇ ਦੀ ਕੁੜੀ ਸਮਝ ਚ ਆਉਣਾ ਤੁਸੀਂ ਹੋਵੋ ਫੇਰ।
ਚਾਚਾ, ਤੈਨੂੰ ਆਪ ਨੂੰ ਤਾਂ ਆਉਂਦਾ ਨਹੀਂ, ਸਾਨੂੰ ਕੀ ਪੜਾਉਣਾ ਤੂੰ?
ਮੇਰੇ ਅੱਗੇ ਨਾ ਬੋਲੋ, ਮੈਂ PhD ਪਾਸ ਆ। ਤੁਸੀਂ ਨਰਸਰੀ ਚ ਹੋ ਜੇ, ਇਹਨਾਂ ਨੂੰ ਕੀ ਪਤਾ?
ਅੱਛਾ।
ਓਏ, ਉਹ ਕੀ ਕਰੀ ਆਈ ਜਾਂਦਾ ਪੁੱਤ ਉੱਥੋਂ ਇਹ?
ਇਹ ਬਿਜਲੀ ਸੁਣੋ।
ਸਿਖਾਉਂਦਾ।
ਉਹ ਬਿਜਲੀ ਤਿਆਰ ਕਰਨੀ ਹੁਣ ਨਾ।
ਖੜ ਜਾ, ਖੜ ਜਾ ਇੱਕ ਮਿੰਟ। ਚੱਲ ਤੂੰ ਚੱਲ ਪੁੱਤ, ਚਲੋ ਤੁਸੀਂ ਖੜ ਜਾਓ। ਕਿਹੜੀ, ਕਿਵੇਂ ਉਹ ਬਿਜਲੀ ਦੱਸੀ?
ਉਹ ਇਹਦੇ ਨਾਲ ਬਿਜਲੀ ਤਿਆਰ ਹੋਣੀ, ਜਿਹੜੇ ਥਰਮਲ ਪਲਾਂਟ।
ਕਰ ਕਰ ਇੱਥੇ ਲੈ ਲਾ ਲਾ ਮੀਟਰ ਪਟਾਈਏ ਬਿਜਲੀ ਦਾ।
ਉਹ ਮੈਂ ਜਿਹੜਾ ਉਹ ਜਿਹੜਾ ਆਪਣਾ ਥਰਮਲ ਪਲਾਂਟ ਨਹੀਂ, ਉੱਥੇ ਵੀ ਮੈਂ ਪ੍ਰੋਜੈਕਟ ਲਾ ਕੇ ਆਇਆ ਅੱਜ।
ਉਹ ਤੇਰੀ ਮਾਂ ਇਹ ਬੋਰ ਤੇ ਲੱਗਦੀ ਆ ਪੁਲੀ, ਉਹ ਬੋਰ ਤੇ ਹੈ ਟਰੈਕਟਰ ਦੀ ਪੁਲੀ ਇਹ ਪਿੱਛੇ ਲੱਗ ਕੇ ਖੇਤ ਕੰਮ ਦਿੰਦੀ ਆ ਖੂਹ ਤੇ।
ਉਹ ਬੋਰ ਤੇ ਨਹੀਂ, ਉੱਥੇ ਵੀ ਆਏ ਜੀ ਫਿਰਦੇ। ਉਹ ਖੂਹ ਤਾਂ ਇਹ ਥਰਮਲ 'ਚ ਵੀ ਇਹੀ ਲੱਗੀ ਹੋਈ ਹੈ।
ਲੱਗੀ ਹੋਈ ਆ। ਉਹ ਕਿਵੇਂ ਐਂ ਘੁਮਾ ਦੇ, ਕੀ ਹੁੰਦਾ ਦੱਸੇ?
ਇਹ ਬਿਜਲੀ ਨਿਕਲਣ ਲੱਗ ਗਿਆ, ਦੇਖ। ਆ ਬਿਜਲੀ ਦਾ ਘਰ ਭੇੜ ਕੀ ਹੈ?
ਤੇਰੀ ਭੈਣ ਨੂੰ ਤੇਰੀ ਮੈਂ ਦੇਖਿਆ ਨਾ ਜਵਾਕਾਂ ਨੂੰ ਤਾਂ ਕਹਿੰਦਾ ਸੀ ਪਾਣੀ ਨਿਕਲਦਾ ਪਰਲੇ ਪਾਸੇ।
ਉਹ ਫਿਰ ਐ ਘੁਮਾਏਗਾ, ਫਿਰ ਪਾਣੀ ਨਿਕਲੂਗਾ।
ਮੁਕਲਾਵਾ ਨਿਕਲੂ ਜਿੰਨਾ ਚਿਰ ਇਹਨੂੰ ਉੱਤੇ ਫਿੱਟ ਨਹੀਂ ਕਰਦੇ ਟਰੈਕਟਰ ਤੇ ਨਿਕਲਦਾ ਕੁਛ ਨਹੀਂ ਚੋਂ। ਸਾਰਾ ਵੇਚ ਨਾ ਦੇਈ ਮੈਨੂੰ, ਤੇਰੇ ਲੱਛਣ ਠੀਕ ਨਹੀਂ ਲੱਗਦੇ।
ਨਾ ਨਾ, ਮੈਂ ਨਹੀਂ ਇਹਨੂੰ ਵੇਚਦਾ, ਨਹੀਂ ਮੈਂ ਇਹਨੂੰ।
ਆ ਜਾਣ ਦੇ ਬੇਬੇ ਨੂੰ, ਉਹ ਕੁੱਦੇ ਕੇ ਗਈ ਹੋਈ ਆ, ਤੇ ਆ ਜਾਣ ਦੇ ਤੇਰੀ ਭਰਜਾਈ ਨੂੰ, ਤੇ ਨਾਲ ਸਾਰਾ ਕੁਝ ਬੰਦ। ਤੈਨੂੰ ਘਰੇ ਕੰਮ ਕਰਨਾ ਪਊ। ਦੱਸ ਉਹਦੇ ਪੈਸੇ ਦਿੱਤੇ ਆ ਕਿ ਨਹੀਂ?
ਮੈਂ ਜੇ ਦਿੱਤੇ ਹੀ ਬਈ।
ਤੂੰ ਮੈਂ ਉਹਨੂੰ ਲਿਆਉਣਾ, ਮੂੰਹ ਤੋਂ ਕਹੀ ਵੀ ਮੈਂ ਦੇਣੇ ਨਹੀਂ।
ਹਾਂ, ਮੈਂ ਤਾਂ ਮੂੰਹ ਤੇ ਕਹਿ ਦੂੰਗਾ, ਮੈਨੂੰ ਕਿਹੜਾ ਕੋਈ ਡਰ ਹੈ।
ਦੇਣੇ ਨਹੀਂ ਨਾ ਤੂੰ?
ਹਾਂ ਹਾਂ।
ਮੁੱਕਰ ਨਾ ਜਾਈ, ਇੱਥੇ ਹੀ ਰਹੀ ਬੈਠ ਕੇ।
ਨਾ ਨਾ, ਮੈਂ ਮੁੱਕਰਦਾ ਨਹੀਂ, ਮੈਂ ਬੈਠਾ ਇੱਥੇ।
ਜੇ
ਆ ਬਿਜਲੀ ਦਾ ਪ੍ਰੋਜੈਕਟ ਸਿੱਧਾ ਕਰਾਉਣ ਦੇ। ਉਹ ਥਰਮਲ ਚ ਨਾ ਇਹਦੇ ਕਰਕੇ ਬਹੁਤ ਫਾਇਦਾ ਹੁੰਦਾ।
ਮੈਂ ਜਦੋਂ ਤੇਰਾ ਦਿਮਾਗ ਹਿੱਲ ਗਿਆ, ਕਿਹੜੀਆਂ ਪੜਾਈਆਂ, ਮੈਨੂੰ ਤਾਂ ਲੱਗਦਾ ਤੂੰ ਕੋਈ ਨਸ਼ੇ ਨੁਸ਼ੇ ਕਰਨ ਲੱਗ ਗਿਆ।
ਉਹ ਤੂੰ ਮੱਚਦਾਗਾ, ਮੈਂ ਤਾਂ ਸਿਹਤ ਮੰਤਰੀ ਬਣਨ ਨੂੰ ਫਿਰਦਾ, ਤੂੰ ਮੈਨੂੰ ਇੱਥੇ ਉਹ ਕਰੀ ਜਾਂਦਾ ਯਾਰ।
ਸਾਲਿਆ ਉਹ ਤਾਂ ਬੋਤਾ ਨਾ ਬਣੇਗਾ, ਇੰਨੇ ਤਾਂ ਅਨਪੜ੍ਹ ਮੈਨੂੰ ਪਤਾ, ਤੂੰ ਸਿਹਤ ਮੰਤਰੀ ਇੱਥੇ ਕਿੱਥੇ ਬਣ ਜਾਏਗਾ?
ਉਹ ਫਿਰ ਲੋਕਾਂ ਵਿੱਚ ਜਾਊਂਗਾ ਪੁਲੀ ਲੈ ਕੇ, ਫੇਰ ਹੀ ਲੋਕ ਵੋਟਾਂ ਪਾਉਣਗੇ। ਚੋਣ ਨਿਸ਼ਾਨ ਵੀ ਪੁਲੀ ਰੱਖੂ।
ਬਾਬਾ
ਆਹ ਫੋਨ ਆਈ ਜਾਂਦਾ ਸੁਖਬੀਰ ਬਾਦਲ ਦਾ, ਫੇਰ ਹੀ ਗੱਲ ਕਰੂੰ।
ਉਹ ਪੈਸੇ ਜਿਹਦੇ ਦੇਣੇ ਆ ਉਹਨਾਂ ਦਾ ਹੋਊਗਾ।
ਨਾ ਨਾ ਨਾ, ਮੈਂ ਤਾਂ ਲੱਖ ਰੁਪਏ ਦੇ ਕੱਪ ਨਹੀਂ ਮਾਰਦਾ। ਮੈਂ ਤੇਰੇ ਮੂਹਰੇ ਐ ਨਹੀਂ ਗੱਲ ਕਰੀ, ਤੂੰ ਭਾਨੀ ਮਾਰ ਜੀਗਾ।
ਕਿੱਥੋਂ ਜੰਮ ਪਿਆ ਸਾਡੇ, ਅਸੀਂ ਜਮਾ ਨਹੀਂ ਪੜ੍ਹੇ, ਸਾਡੇ ਨਾ ਵੱਡੇ ਪੜ੍ਹੇ ਸੀ ਨਾ ਅਸੀਂ ਪੜ੍ਹੇ ਆ, ਪਰ ਤੇਰੇ ਵਾਂਗੂ ਗੱਪ ਨਹੀਂ ਮਾਰਿਆ।
ਹਾਂ, ਮੈਂ ਪੜ੍ਹਿਆ
ਜਿਹੜੇ ਦੋ ਰੁਪਏ ਸੀ ਉਹਨਾਂ ਨੂੰ ਸਾਂਭ ਕੇ ਰੱਖ ਕੇ ਇੱਥੋਂ ਤੱਕ ਪਹੁੰਚ ਗਏ। ਤੂੰ ਘਰ ਦੀ ਜਾੜੀ ਲਿਆਏਗਾ, ਤੂੰ ਕਰਨ ਲੱਗ ਗਿਆ ਨਸ਼ੇ, ਦਿਮਾਗ ਗਿਆ ਤੇਰਾ ਹਿੱਲ। ਕਿਹੜੀ ਬੀਏ ਕਰਦਾ? ਪਹਿਲਾਂ ਤਾਂ ਮੈਨੂੰ ਐ ਨਹੀਂ ਪਤਾ, ਛੇ ਸਾਲ ਹੋ ਗਏ ਤੈਨੂੰ ਤੁਰੇ ਫਿਰਦੇ ਨੂੰ ਮਾਨਸਾ, ਤੇ ਕਿਹੜੀ ਬੀਏ ਹੈ ਇਹ ਜਿਹੜੀ ਕੰਜਰ ਦੀ ਮੁੱਕਦੀ ਨਹੀਂ?
ਉਹ ਡੋਪ ਟੈਸਟ ਕਰਾ ਲਾ ਮੇਰਾ ਜੇ ਨਸ਼ੇ ਕਰਦਾ।
ਉਹ ਕੀ ਹੁੰਦਾ?
ਆਹੀ ਆਪਣਾ ਜਿਹੜਾ ਸਰੀਰ 'ਚ ਨਸ਼ਾ ਪੱਤਾ ਆ ਜਾਂਦਾ ਜਿਹੜਾ ਕਰਿਆ ਹੁੰਦਾ।
ਵਾਹ ਕਰਾ ਲਾ ਤੇਰਾ, ਉਹ ਮਸ਼ੀਨ ਜੀ ਫਟ ਜੂ ਉਹਨਾਂ ਦੀ, ਇੰਨਾ ਨਿਕਲੂ ਤੇਰੇ ਚ।
ਉਹ ਮੈਂ ਕੋਈ ਨਸ਼ਾ ਨਹੀਂ ਕਰਦਾ ਬਾਈ, ਮੈਂ ਇੱਥੇ ਪ੍ਰੋਜੈਕਟ ਲਾਉਂਗਾ।
ਫਿਰ ਉਹ ਤੋਂ ਪੈਸੇ ਕਿਉਂ ਲੈਤੇ ਸੀ?
ਉਹ ਪੈਸੇ ਹੁਣ ਤੈਨੂੰ ਪਤਾ ਹੀ ਸੀ, ਉਹ ਫਾਰਮ
ਮੈਂ ਕਹਿੰਦਾ ਕਿਤੇ ਕਹਿੰਦੇ ਲੈਤੇ ਆ, ਫਿਰ ਮੰਨਦਾ ਹੁਣ ਤੂੰ ਲੈਤੇ ਆ ਤਾਂ
ਉਹ ਫਾਰਮ ਭਰੇ ਸੀ, ਫਿਰ ਮੋੜ ਤੇ ਸੀ ਦੁਬਾਰਾ। ਹੁਣ ਦੂਰੀ ਵਾਰ ਮੰਗਦਾ, ਉਹ ਮੈਂ ਦਿੰਦਾ ਨਹੀਂ।
ਉਹ ਤੂੰ ਮੰਨ ਜਾ, ਮੈਂ ਤੇਰੇ ਮੂੰਹ ਤੇ ਕਰ ਦੂੰ ਉਹਨੂੰ, ਫਿਰ ਤੂੰ ਦੇਖ ਲੇਗਾ ਤੇਰੇ ਯਾਰ ਦੋਸਤ ਦਾ ਪਿਓ ਆ।
ਲੈ ਆਈ। ਮੇਰੀ ਗੱਲ, ਉਹਦੇ ਆਉਣ ਤੋਂ ਪਹਿਲਾਂ ਪੁਲੀ ਜਿਹੀ ਲੁਕੋ ਦੇ ਉਹਨੂੰ, ਆ ਸਪੈਲੀਮੈਂਟ ਪਤਾ ਨਾ ਲੱਗਦੇ, ਉਹ ਆਦੇ ਜਵਾਕ ਨੂੰ ਦੱਸ ਦੂ।
ਉਹ ਉਹਨਾਂ ਦੇ ਘਰੇ ਚਾਰ ਪਈਆਂ ਕੰਜਰ ਦੇ ਜੱਟਾਂ ਦੇ ਮੁੰਡੇ ਖੇਤੀ ਕਰਦੇ ਨੇ, ਉਹਨਾਂ ਦੇ ਵੀ ਇਹ ਹੈਗੀਆਂ ਨੇ
ਉਹ ਪੰਨੇ ਤਾਂ ਹਰੇਕ ਦੇ ਬਿਜਲੀ ਤਿਆਰ ਕਰਨ ਵਾਲੇ ਤਾਂ ਮੈਨੂੰ ਪਤਾ ਨਾ।
ਗੱਪਾਂ ਦਾ ਘਰ। ਉਹਨਾਂ ਜਵਾਕਾਂ ਨੂੰ ਉਹ ਪੜ ਲੈਂਦੇ, ਜਵਾਕਾਂ ਨੂੰ ਗਵਾਂਢੀਆਂ ਦੇ ਜਵਾਕ ਨੇ ਪੜ ਲੈਂਦੇ ਉਹਨਾਂ ਨੂੰ। ਤੇ ਤੂੰ ਐ ਦੱਸ ਉਹਨਾਂ ਨੂੰ ਉਹ ਤਾਰਾਂ ਕਹੀ ਜਾਂਦਾ, ਸੁਭਾਗੇ ਵਾਲੇ ਸੰਗਲਾਂ ਨੂੰ ਉਹ ਤਾਰਾਂ ਨੇ।
ਉਹ ਤਾਰੀਆਂ ਤੂੰ ਉਹਨਾਂ ਤੇ ਮੱਚਦਾ ਵੀ ਇੰਜੀਨੀਅਰ ਨਾ ਬਣ ਜਾਣ। ਮੈਂ ਇਹਨਾਂ ਨੂੰ ਮਾੜਾ ਜਿਹਾ ਗਿਆਨ ਦੇਣ ਲੱਗ ਗਿਆ ਸੀ, ਉਹ ਪੀਣ ਦੀ ਝੂਟੇ ਲੈ ਜਾਂਦੇ ਸੀ।
ਉਹ ਬਈ ਇਹ ਮੇਰੇ ਹੱਥ ਬੰਨਦਾ ਤੇਰੇ ਮੂਹਰੇ, PhD ਜਿਹੜੀ ਤੂੰ ਕਰਾਉਣੀ ਆ ਆਪ ਹੀ ਕਰ ਲੈ, ਉਹਨਾਂ ਦੀ ਜ਼ਿੰਦਗੀ ਨਾ ਖਰਾਬ ਕਰ।
ਉਹ ਜ਼ਿੰਦਗੀ ਨਹੀਂ, ਮੈਂ ਉਹਨਾਂ ਦਾ ਭਵਿੱਖ ਬਣਾ ਰਿਹਾ।
ਚੱਲ ਖੜ ਜਾ, ਜੇ ਇੱਥੋਂ ਹਿੱਲ ਕੇ ਗਿਆ ਕਿਸੇ ਪਾਸੇ ਮਾਰ ਦੂੰ ਮੇਰਾ ਸਾਲਿਆ, ਮੈਂ ਲਿਆਉਣਾ ਉਹਨੂੰ ਸੱਦ ਕੇ।
ਲਿਆ ਲਿਆ, ਮੈਂ ਕਿਹੜਾ ਡਰਦਾ ਕਿਸ ਤੋਂ।
ਹਾਂ ਕੰਜਰ ਨੂੰ ਹੁਣੀ ਆ ਗਿਆ ਇੱਥੇ ਹੀ ਬੈਠਾ ਰਹੀ, ਜੇ ਹਿੱਲ ਗਿਆ ਮਾਰੂੰਗਾ ਤੇਰੀ ਧੌਣ ਤੇ।
ਹੂੰ ਅੱਗੇ ਤੈਨੂੰ ਪੁਲੀ ਨਾ ਕਹਦੀ ਨਹੀਂ ਮਰੀ ਜਾਂਦਾ। ਇਹਨੂੰ ਕੀ ਪਤਾ ਹੈਗਾ ਬਿਜਲੀ ਕਾਰਨ ਪ੍ਰੋਜੈਕਟ ਨੂੰ ਮੜਾ ਸਾਈਡ ਤੇ ਕਰ ਦਿੰਦੇ ਆ, ਫੇਰ ਕਰਾਂ ਕਦੇ।
ਕੜਾ ਰੱਖਿਆ ਸਾਰਾ। ਬਾਈ ਸਿਕੰਦਰ,
ਉਹ ਕਿਹੜਾ ਹੈ?
ਉਹ ਸਿਕੰਦਰ ਬਾਈ
ਹਾਂ, ਕਿਵੇਂ ਦੱਸੇ?
ਠੀਕ ਆ ਬਾਈ ਸਿਕੰਦਰ, ਵਧੀਆ।
ਹੋ ਠੀਕ ਹੈ?
ਭਰਾਵਾ ਉਹਦਾ ਨਹੀਂ ਮੰਨਿਆ ਦੇਖ ਪੈਸਿਆਂ ਨੂੰ, ਉਹਦਾ ਕਹਿੰਦਾ ਮੈਂ ਤਾਂ ਨਹੀਂ ਫੜੇ, ਪਰ ਭਰਾਵਾ ਮੈਨੂੰ ਆਏ ਆ ਵੀ ਮੈਂ ਹਜ਼ਾਰ ਰੁਪਏ ਪਿੱਛੇ ਕਿਉਂ ਕਹਾਂ, ਤੂੰ ਮੇਰੇ ਨਾਲ ਚੱਲ, ਘਰੇ ਬਿਠਾ ਕੇ ਆਇਆ ਉਹਨੂੰ ਮੈਂ, ਤੇ ਗੱਲ ਕਰ ਸਾਹਮਣੇ ਹੈ।
ਮੰਨੇ ਨਹੀਂ ਉਹ? ਚੱਲ ਚੱਲ, ਮੈਂ ਜਦੋਂ ਪੈਸੇ ਨਹੀਂ ਦਿੱਤੇ ਆ ਯਾਰ, ਮੈਂ ਕਿਉਂ ਮੁੱਕੂਗਾ?
ਹਾਂ ਹਾਂ, ਉਹਦਾ ਜਮਾ ਥਾਂ ਹੀ ਮੁੱਕਰ ਗਿਆ ਖੜਾ, ਕਹਿੰਦਾ ਲਿਆ ਮੇਰੇ ਮੂੰਹ ਤੇ ਕਿਹੜੇ ਕੰਜਰ ਹੀ ਪਰਖਦਾ ਤੈਨੂੰ ਉਹ ਭਰਾਵਾ ਨੇ ਤੇਰਾ
ਹੂੰ। ਉਹ ਤਾਂ ਯਾਰ ਬੰਦਾ ਹਾਈ ਬੇਕਾਰ ਭਰਾਵਾ, ਤੂੰ ਆਖੇ ਵੀ ਕਹਿੰਦਾ ਹੈਗਾ, ਠੀਕ ਹੈ, ਕਿਸੇ ਨੂੰ ਜੀ ਨਹੀਂ ਕਰਦਾ, ਪਰ ਉਹ ਹੈ ਬੇਕਾਰ।
ਸਾਡਾ ਤਾਂ ਭਰਾਵਾ ਹਾਂ ਬੇਕਾਰ ਹੀ ਆ ਭਰਾਵਾ ਜਿਹਨੇ।
ਪਰ ਮੈਂ ਤਾਂ ਨਾ ਆਪਦਾ ਜਵਾਕ ਜਾ ਉਹਦੇ ਨਾਲੋਂ ਭਰਾਵਾ ਹਟਾ ਲਿਆ, ਠੀਕ ਹੈ, ਮੈਨੂੰ ਪਤਾ ਸੀ ਉਹਦੇ ਲੱਛਣ ਸ਼ੁਰੂ ਦੇ ਸਹੀ ਨਹੀਂ ਹੁਣ।
ਹੂੰ ਚੱਲ ਵਧੀਆ ਕੀਤਾ। ਹਾਂ ਬਾ ਪੁੱਛਣਾ ਭਰਾਵਾ, ਬੁਰਾ ਹਾਲ ਆ ਸਾਡਾ ਤਾਂ।
ਨਾ ਤੂੰ ਕਿਹਾ ਨਹੀਂ ਉਸਨੂੰ ਵੀ ਦੇ ਪਰ ਯਾਰ, ਤੂੰ ਕਦੇ ਪਿੱਛੇ ਕਹਾਉਣਾ ਹੈਗਾ?
ਮੈਂ ਤਾਈਓ ਤੈਨੂੰ ਲੈਣ ਆਇਆ, ਮੈਂ ਉਹਨੂੰ ਕਾਲਜੋਂ ਹਟਾਉਣਾ, ਬੇਬੇ ਨਾਲ ਗੱਲ ਕਰਕੇ ਉਹਨੂੰ ਹਟਾਊਂਗਾ ਭਰਾਵਾ। ਮੈਂ ਆਖਿਆ ਵੀ ਚੱਲ ਕੇ ਨਾ ਆਹ ਝੂਠ ਫੜ ਲਾ ਉਹਦਾ ਤੇਰੇ ਪੈਸਿਆਂ ਵਾਲਾ।
ਤੂੰ ਮੇਰੀ ਗੱਲ ਸੁਣ ਦੇ, ਮੈਂ ਨਹੀਂ ਕਹਿੰਦਾ ਹਟਾ ਜਾਂ ਨਾ ਹਟਾ, ਤੂੰ ਕਹੇਗਾ ਸਾਡੇ ਜਵਾਕ ਦੀ ਜ਼ਿੰਦਗੀ ਬਰਬਾਦ ਕਰਦਾ ਹੈ।
ਹਾਂ,
ਮੇਰੇ ਪੈਸੇ ਦਬਾ, ਆਪਦੀ ਪੜਾ ਭਾਵੇਂ ਦੀ ਉਸਨੂੰ ਹਟਾ।
ਉਹ ਫਿਰ ਆ ਜਾ, ਫੇਰ ਹੀ ਦਊਂ ਪੈਸੇ ਤਾਂ ਮੈਂ ਜੇਬ ਚ ਪਾਈ ਫਿਰਦਾ। ਗੱਲ ਕਰ ਗੱਲ ਦੀ ਆ ਵੀ ਉਹ ਮੰਨਦਾ ਹੀ ਨਹੀਂ ਐ, ਮੈਂ ਤੈਨੂੰ ਕਿਵੇਂ ਫੜਾ ਦੂੰਗਾ?
ਚੱਲ ਚੱਲ ਆਪਾਂ ਗੱਲ ਕਰ ਲੈਂਦੇ ਉਹਦੇ ਨਾਲ।
ਹੈਂ, ਆ ਗੱਲ ਕਰ ਤੂੰ ਚੱਲ ਕੇ, ਜੇ ਤੇਰੇ ਮੂੰਹ ਤੋਂ ਉਹ ਮੰਨ ਗਿਆ ਤੇਰੇ ਪੈਸੇ ਦੇ ਕੇ ਘਰੋਂ ਤੋਰੂੰਗਾ।
ਚੱਲ ਆਪਾਂ ਕਰ ਲੈਂਦੇ ਉਹਦੇ ਨਾਲ। ਉਹ ਮੈਨੂੰ ਪਤਾ ਹੈ ਨੀ, ਮੰਨਣ ਵਾਲਾ ਤਾਂ ਹੈ ਨਹੀਂ ਬੰਦਾ ਉਹ।
ਆ ਜਾ ਫੇਰ ਭਾਈ, ਤੂੰ ਦਿੱਤੇ ਨਹੀਂ ਹੋਣੇ, ਫਿਰ ਤੂੰ ਝੂਠ ਮਾਰਦਾ।
ਮੈਂ ਤਾਂ ਦਿੱਤੇ ਉਸ ਨਾ, ਮੈਂ ਝੂਠ ਬੋਲਦਾ? ਮੇਰੇ ਕੋਲੇ ਗਿਆ ਉਹ, ਮੈਥੋਂ ਪੈਸੇ ਫੜ ਕੇ ਲਿਆਇਆ ਉਹ।
ਆਏ ਕਿਵੇਂ ਮੁੱਕਰ ਤੂੰ ਜਦੋਂ ਪੈਸੇ ਤੂੰ ਦਿੱਤੇ ਆ, ਫੇਰ ਕਿਵੇਂ ਮੁੱਕਰ ਜੂ? ਆ ਜਾ, ਆਏ ਤਾਂ ਹੁਣ ਮੇਰਾ ਲੱਖਾਂ ਦਾ ਚੱਲਦਾ ਆੜਤੀਆਂ ਨਾ, ਫਿਰ ਮੈਂ ਨਾ ਮੁੱਕਰ ਗਿਆ।
ਚੱਲ ਆਪਾਂ ਪਤਾ ਕਰ ਲੈਣਾ, ਆ ਜਾ। ਉਹ ਤੇਰਾ ਕੁਝ ਫਰਕ ਹੈ, ਮੈਨੂੰ ਤੇਰੇ ਬਾਰੇ ਵੀ ਪਤਾ, ਉਹਦੇ ਬਾਰੇ ਵੀ ਪਤਾ ਹੈ।
ਹਾਂ, ਉਹ ਬੈਠਾ, ਆ ਜਾ, ਆ ਆ ਜਾ। ਆ ਪਿਆ ਭੈਣ ਦਾ ਰਾਂਝਾ ਬਣਿਆ ਜਿਵੇਂ ਕੋਈ ਫਿਕਰ। ਹੁਣ ਤਾਂ ਮੈਂ ਗਿਆ ਹੋਇਆ ਇੰਨਾ ਛੇਤੀ ਸੌਣ ਨੂੰ, ਤੇਰੇ ਹੋ ਜਾਂ ਕੀੜੇ ਪਏ ਨੇ।
ਉਹ ਮੈਂ ਸਰਚਾਂ ਕਰਦਾ ਰਹਿਣਾ, ਤੈਨੂੰ ਪਤਾ ਵਿਗਿਆਨੀ ਦਿਮਾਗ ਨਾ।
ਆ ਸਰਚ ਆ ਜਾ, ਸਰਚੇ ਵੀ ਕਰਦਾ ਦੇ ਇਹਦਾ ਪੈਸੇ।
ਹਾਂ, ਮੈਂ ਕਿੱਧਰ ਕਿੱਧਰ ਫੜੇ ਤੇ ਰੁਪਿਆ?
ਹਾਂ ਦੱਸ ਬਾਈ। ਉਹ ਤੂੰ ਮੇਰੀ ਗੱਲ ਸੁਣ, ਦੋ ਮੁੰਡੇ ਹੋਰ ਸੀ ਕਿ ਮੇਰਾ ਮੁੰਡਾ ਸੀ, ਇੱਕ ਮੁੰਡਾ ਹੋਰ ਸੀ, ਇੱਕ ਤੂੰ ਸੀ। ਉਹਨਾਂ ਦੇ ਸਾਹਮਣੇ ਮੈਂ ਤੈਨੂੰ ਹਜ਼ਾਰ ਰੁਪਇਆ ਫੜਾਇਆ।
ਉਹ ਫੇਰ ਐਂ ਕਦੇ ਸਾਡੇ ਘਰੇ ਲੜਾਈ ਨਾ ਪਵਾ।
ਫੇਰ ਕਿਆ ਹੋਇਆ? ਕਮਾਲ ਦੀ ਗੱਲ ਹੈ ਤੇਰੀ।
ਉਹ ਯਾਰ ਮਰੀ ਜਾਂਦਾ ਤੂੰ, ਪੈਸੇ ਦੇਣੇ ਆ ਮੇਰੇ ਜੇਬ 'ਚ ਨੇ, ਮੈਂ ਹੁਣ ਦੇ ਦੇਣਾ।
ਤੂੰ ਹੀ ਦਿਆਲੂ ਬਣਿਆ ਫਿਰਦਾ ਯਾਰ, ਮੈਨੂੰ ਤਾਂ ਦਿੰਦਾ ਨਹੀਂ, ਵੱਡਾ ਬਾਨੀ ਬਣਿਆ ਫਿਰਦਾ ਤੂੰ।
ਉਹ ਬਾਈ ਤੂੰ ਦੇ ਪੈਸੇ ਯਾਰ, ਇਹਦੇ ਕੀ ਆਖਣਾ ਹੈਗਾ?
ਉਹ ਯਾਰ ਮੈਂ ਤੈਨੂੰ ਆਈ ਫੜਾਦਾ ਯਾਰ ਸਿਕੰਦਰਾ, ਉਹੀ ਗੱਲ, ਜਵਾਕ ਤਾਂ ਮੰਨਦਾ ਨਹੀਂ ਮੇਰਾ ਛੋਟਾ ਭਾਈ, ਤੂੰ ਉਹੀ ਤਵੇ ਲਾਈ ਜਾਂਦਾ।
ਉਹ ਜਦੋਂ ਇਹਨੇ ਫੜੇ ਆ
ਅੱਧੇ ਪਿੰਡ 'ਚ ਤੂੰ ਗਾਹਕ ਆ ਯਾਰ, ਇਹ ਕਹਿੰਦਾ ਮੈਂ ਫੜੇ ਨਹੀਂ ਯਾਰ।
ਬਾਈ, ਮੇਰੀ ਗੱਲ ਸੁਣ, ਜੇ ਤੂੰ ਇੱਜ਼ਤ ਰੱਖਣੀ ਆ ਤਾਂ ਪੈਸੇ ਦੇ ਕੇ ਨਿਬੇੜ, ਮੈਂ ਜਾਵਾਂ।
ਉਹ ਇੱਜ਼ਤ ਦਾ ਫੇਰ ਆ ਯਾਰ ਸਿਕੰਦਰਾ, ਐਵੇਂ ਮੇਰਾ ਨਾ ਬਲੱਡ ਪਤਾ, ਇੱਜ਼ਤ ਉੱਜ਼ਤ ਵਾਲੀ ਗੱਲ ਨਾ ਪਰਖ, ਤੈਨੂੰ ਪੈਸੇ ਤੋਲ ਦੂੰ, ਪਰ ਇਹਦੇ ਨਾਲ ਗੱਲ ਕਰ ਜਦੋਂ ਮੇਰੇ ਭਾਈ ਤੇ ਫੜੀ ਨਹੀਂ।
ਗੱਲ ਮੈਂ ਤਾਂ ਪੈਸੇ ਤੇ ਤੋਂ ਫੜੇ ਨਹੀਂ, ਤੂੰ ਠੱਗੀਆਂ ਮਾਰਨ ਆਇਆ ਇੱਥੇ ਸਾਡੇ ਕੋਲ।
ਲੈ ਹਜੇ ਮੈਂ ਕਹਿੰਦਾ ਠੱਗੀਆਂ ਮਾਰਨ ਆਇਆ।
ਮਾਰਨ ਆਇਆ ਨਾ ਠੱਗੀਆਂ ਤੂੰ।
ਉਹ ਮੇਰੀ ਗੱਲ ਸੁਣ ਬਾਈ, ਤੂੰ ਜਾਣਦੇ
ਇਹ ਦਾਰੂ ਪੀਣੀ ਹੋਈ ਆ ਦੋ ਹਜ਼ਾਰ ਦੀ।
ਉਹ ਯਾਰ ਆਪਾਂ ਨੂੰ ਕੁਛ ਪੀਏ ਕੋਈ ਨਾ ਬੱਬੂ,
ਮੇਰੇ ਕੋਲ ਤੇਰੇ ਬਾਹਲੇ ਅਕਾਊਂਟ ਪਏ ਆ।
ਹੂੰ
ਜਿਹੜਾ ਫੜਿਆ ਪੈਸੇ ਫੇਰ ਤਾਂ ਪੈਸੇ ਮਾਰਦੇ ਆ ਮੂੰਹ ਤੇ, ਨਹੀਂ ਫੜੇ ਤਾਂ ਆਪਾਂ ਇਹਨੂੰ ਟੱਕਰਦੇ ਆ।
ਡੱਕਰ ਦੇ ਬਸ, ਫੜੀ ਨਹੀਂ ਤੂੰ।
ਲੈ ਐ ਦਾ ਮਾਮਾ,
ਲੈ ਇਹ ਕਿਵੇਂ ਹੋ ਸਕਦਾ ਕਿ ਟੱਕਰ ਦੇ?
ਹੂੰ
ਪੈਸੇ
ਚੱਲ ਭਾਈ ਹੁਣ ਤੇਰੇ ਮੂੰਹ
ਕੋਈ ਸਬੂਤ
ਘਰੋਂ ਫੜ ਕੇ ਲੈ।
ਤੇ ਕਹੀ ਜਾਂਦਾ, ਸਬੂਤ ਹੈਗਾ ਤੇਰੇ ਕੋਲੇ?
ਹੈਗਾ ਤੇਰੇ ਕੋਲ?
ਤੂੰ ਮੇਰੀ ਗੱਲ ਸੁਣ, ਉਹ ਮੇਰੇ ਮੁੰਡੇ ਲਿਆਵਾਂ ਤੇਰੇ ਮੂੰਹ ਤੇ?
ਹਾਂ, ਉਹ ਤਾਂ ਆਪ ਨਸ਼ਿਆਂ ਦੀ ਪੰਡ ਚੁੱਲ੍ਹੇ ਦੀ ਸਵਾਹ ਨਹੀਂ ਛੱਡਦਾ ਉਹ।
ਤੇ ਤੂੰ ਵੀ ਛੱਡਦਾ ਹੈ?
ਹੈ ਕੀ ਕਰਾ ਤੇਰੇ?
ਮੈਂ ਕਰਾ ਲਾ ਡੋਪ ਟੈਸਟ।
ਤੂੰ ਵੀ ਨਸ਼ੇ ਕਰਦਾ ਓਏ।
ਮੈਂ ਤਾਂ ਕਰਦਾ ਨਹੀਂ। ਮੈਂ
ਇਹ ਛੱਡਦਾ ਹੀ ਕੁਛ ਨਹੀਂ ਬਾਈ, ਕੁਛ ਨਹੀਂ ਛੱਡਦਾ ਇਹ ਤਾਂ।
ਆ ਇਹਦੇ ਮੁੰਡਾ ਇਹਦਾ ਕਹਿੰਦਾ ਮੇਰਾ ਮੁੰਡਾ ਨੱਬੇ ਪਰਸੈਂਟ ਲੈ ਗਿਆ, ਪਤਾ ਨਹੀਂ ਪਚਾਨਵੇਂ।
ਕੁਛ ਨਹੀਂ ਲੈ ਗਿਆ, ਉਹ ਨਸ਼ੇ ਪੱਤੇ ਚੋਂ ਲੈ ਗਿਆ ਉਹਨੂੰ ਖੜਾਈ ਤੋਂ ਬੋਲਿਆ ਤਾਂ ਜਾਂਦਾ ਨਹੀਂ, ਅੜ ਅੜ ਕੇ ਬੋਲਦਾ ਉਹ।
ਮੇਰੀ ਗੱਲ ਸੁਣ, ਚੱਲ ਕੋਈ ਗੱਲ ਨੀ, ਇਹ ਸਾਰੇ ਇੱਕੋ ਜਿਹੇ ਨੇ।
ਹਾਂ, ਉਹ ਤੇਰਾ ਮੁੰਡਾ ਨਸ਼ੇ ਕਰਦਾ ਭਾਈ, ਆਪਦੇ ਮੁੰਡੇ ਨੂੰ ਸਾਂਭ, ਸਾਡੇ ਘਰੇ ਲਾਂਭਾ ਲੈ ਕੇ ਨਾ।
ਹਾਂ
ਚੱਲ ਉਹ ਗੱਲ ਛੱਡ, ਮੈਂ ਲਿਆਵਾਂ ਭਾਈ ਸਾਹਮਣੇ ਤੇਰੇ ਲਿਆਵਾਂ?
ਲਿਆ, ਜਿੱਦੇ ਜਿੱਦੇ ਤੇਰਾ ਮੁੰਡਾ ਮਰ ਗਿਆ ਨਾ, ਟਰੱਕ ਨਿਕਲੂ ਨਸ਼ੇ ਦਾ ਤੂੰ।
ਉਹ ਤਾਂ ਮਰਨ ਬਾਹਰ ਤੇ ਕਾਹਤੋਂ ਜਾਨਾ ਕੰਜਰਾ, ਉੱਥੇ ਵਗ ਜਾਨਾ।
ਉਹ ਤਾਂ ਪਤਾ ਬਾਅਦ ਚ ਪਤਾ ਲੱਗੂ ਉਹ ਤਾਂ।
ਉਹ ਮੈਂ ਹਜ਼ਾਰ ਰੁਪਇਆ ਦੇਣਾ ਕਿੱਥੋਂ ਲੈ ਕੇ ਆਪਾਂ ਕੀ ਲੈਣਾ?
ਫਿਰ ਤਾਂ ਦੂਸਰੇ ਤੋਂ ਮਿਲਾਉਂਦਾ ਯਾਰ, ਮੈਂ ਮਾਰੂੰਗਾ ਉਹ।
ਚੱਲ ਤੂੰ ਮੈਨੂੰ ਦੱਸ, ਹਜ਼ਾਰ ਰੁਪਇਆ ਦੇਣਾ?
ਨਾ,
ਲੈ ਭਾਈ, ਕਿਹਨੇ ਖਾਧਾ ਉਹ?
ਇਹ ਤਾਂ ਮੰਨਦਾ ਨਹੀਂ ਭਾਈ, ਇਹ ਨਹੀਂ ਮੰਨਦਾ।
ਐ ਦੱਸ, ਹਜ਼ਾਰ ਰੁਪਇਆ ਫੜਿਆ ਸੀ ਤੂੰ?
ਮੇਰੇ ਮੁੰਡੇ ਨੂੰ ਮੈਂ ਦਿੱਤਾ ਹੋਇਆ ਦੋ ਹਜ਼ਾਰ ਰੁਪਇਆ।
ਲੈ ਦੱਸ ਭਾਈ ਹੁਣ,
ਲੈ ਇਹ ਤਾਂ ਉਲਟ ਕਹੀ ਜਾਂਦਾ ਹੈ, ਮੈਂ ਉਹਦੇ ਉੱਤੇ ਸਾਹਮਣੇ ਲਿਆ ਮੁੰਡੇ ਨੂੰ।
ਉਹ ਮੈਂ ਤਾਂ ਮੰਗਦਾ ਨਹੀਂ ਸੀ, ਚੱਲ ਹੁਣ ਮੰਗੂ ਵੀ ਤੂੰ।
ਲੈ ਭਾਈ ਜਿਵੇਂ ਸਾਡਾ ਜਲੂਸ
ਮੰਗ ਲਈ, ਜੇ ਤੇਰੇ ਦੇਣੇ ਹੋਏ ਮੈਂ ਵੀ ਤੇਰੇ ਦੇਊਂਗਾ।
ਹਾਂ, ਲਿਆ ਮੂੰਹ ਤੇ ਲਿਆ, ਮੂੰਹ
ਚੱਲ ਲਿਆ ਤੇਰੇ ਮੁੰਡੇ ਨੂੰ ਲਿਆ ਫਿਰ,
ਚੱਲ ਮੈਂ ਲਿਆਵਾਂ,
ਤੇ ਲਿਆ ਉਹਨੂੰ।
ਐਵੇਂ ਜਲੂਸ ਨਾ ਕੱਢਿਆ ਕਰ ਸਿਕੰਦਰਾ।
ਲਿਆਵਾਂ ਸੱਦ। ਉਹ ਕੋਈ ਨੀ, ਮੈਂ ਲਿਆਵਾਂ, ਸੱਦ ਕੇ ਲਿਆਉਣਾ।
ਹਾਂ, ਉਹ ਕੰਜਰਾ
ਉਹ ਇਹਦਾ ਨਾਂ ਨਿੱਕਾ ਹੈ ਸਿਕੰਦਰ ਕੀ।
ਓਏ ਵੱਡਾ ਨਾਂ ਇਹਦਾ ਇਹੀ ਆ, ਤੂੰ ਮੇਰੀ ਗੱਲ ਸੁਣ।
ਪੱਕਾ ਨਾ ਸਿਕੰਦਰ ਹੋਊ।
ਹਾਂ, ਨਿੱਕਾ ਤੈਨੂੰ ਪਿੰਡ ਚ ਕਹਿੰਦੇ ਆ। ਅਸੀਂ ਇਕੱਠੇ ਪ- ਦੋ ਤਿੰਨ ਜਿਹੜੀਆਂ ਪੜੀਆਂ ਨੇ, ਉਹ ਜਿਹੜਾ ਉਹ ਚ ਲਿਖਦਾ, ਉਹ ਚ ਸਿਕੰਦਰ ਆ ਇਹਦਾ ਨਾਂ।
ਜੰਪਤਰੀ ਚ ਉਹ ਇਹ ਤਾਂ ਠੱਗੀ ਮਾਰਦਾ ਫਿਰਦਾ।
ਹਾਂ,
ਮੈਂ ਤੇ
ਓਏ ਮੇਰੀ ਗੱਲ ਸੁਣ ਲੈ, ਤੂੰ ਜੇ ਲੈਤੇ ਆ ਤਾਂ ਹੱਥ ਬੰਨਦਾ, ਆਪਣੀ ਇੱਜ਼ਤ ਘਰੀ ਰਹਿ ਜੂ। ਬੇਬੇ ਨੂੰ ਨਹੀਂ ਪਤਾ ਲੱਗੂ, ਤੇਰੀ ਭਰਜਾਈ ਨੂੰ ਨਹੀਂ ਪਤਾ ਲੱਗੂ। ਨਹੀਂ ਉਹ ਤਾਂ ਪਾਪੜਾ ਪੱਟਣੀ, ਤੇਰੀ ਭਰਜਾਈ ਤਾਂ ਇਹ ਜੀ ਆ, ਜਲੂਸ ਕੱਢ ਦੂ ਆਪਣੇ ਜਲੂਸ ਹੈ।
ਮੈਂ ਲੈਤੀ ਨਹੀਂ ਇਹਨੂੰ, ਮੈਂ ਜਦੋਂ ਲੈਤੀ ਨਹੀਂ, ਮੈਂ ਲੈਤੇ ਨਹੀਂ।
ਲੈਤੇ ਨਹੀਂ? ਆ ਜਾ ਫਿਰ, ਉਹ ਆਉਂਦੇ ਆ ਤੁਰੇ, ਆ ਜਾ ਉੱਥੇ ਚੱਲ।
ਉਰੀ ਆ ਗਏ
ਇੱਧਰ ਸੁਣ ਜੂ ਬੇਬੇ ਨੂੰ, ਉੱਥੇ ਆ ਜਾ ਕੰਜਰਾ। ਮੇਰੀ ਗੱਲ ਸੁਣ ਲੈ, ਜੇ ਤੂੰ ਝੂਠਾ ਨਿਕਲਿਆ ਤੇਰਾ ਗਲ ਘੋਟ ਦੂੰ ਸੱਚੀਓ।
ਉਹ ਗਲ ਕੇ ਘੋਟੀਆਂ ਨਾ। ਨਹੀਂ, ਮੈਂ ਉਹਦਾ ਘੋਟੂ ਜੇ ਮੈਂ ਉਹ ਝੂਠੇ ਹੋਏ। ਹਾਂ, ਚੱਲ ਚੱਲ, ਆਪਾਂ ਕਿਹੜਾ ਮੁੱਕਰਦੇ ਹਾਂ।
ਹਾਂ ਚੱਲ ਆ ਜਾ।